ਸਤਿ ਸ਼੍ਰੀ ਅਕਾਲ ਜੀ, First Choice Faridkot ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਦਿਖ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਉਸ ਤੋਂ ਬਾਅਦ ਆਪਣੀ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਸ਼ੁਰੂ ਕਰਦੇ ਹਾਂ ਫਿਰ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਵਿਦਆਊਟ ਦੁਪੱਟਾ ਰਾਮਟੈਕਸ ਦਾ ਪਸ਼ਮੀਨਾ ਵੀ ਰਹੂਗਾ ਔਰ ਸ਼ਾਲ ਵਾਲਾ ਪਸ਼ਮੀਨਾ ਵੀ ਰਹੂਗਾ। ਪਸ਼ਮੀਨਾ ਰਾਮਟੈਕਸ ਦਾ ਹੀ ਆਊਗਾ। ਇਦਾਂ ਹੀ ਦਿਖਾ ਦਿੰਦੀ ਹਾਂ, ਲਓ ਖਿੱਲਰ ਹੀ ਗਿਆ ਸੀ। ਆ ਲਓ ਜੀ, ਇਹ ਹੈਗਾ ਪਸ਼ਮੀਨਾ ਰਾਮਟੈਕਸ ਦਾ, ਬਕਾਇਦਾ ਸਟੈਂਪ ਨਾਲ ਆਊਗਾ ਔਰ ਪ੍ਰਿੰਟ ਤੁਹਾਡੇ ਸਾਹਮਣੇ ਆ। ਬਹੁਤ ਪਿਆਰਾ ਜਿਹਾ ਪ੍ਰਿੰਟ ਹੈ, ਬਹੁਤ ਖੂਬਸੂਰਤ ਪ੍ਰਿੰਟ ਹੈ।
ਹੂੰ
ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ, ਇਦਾਂ ਚੱਕ ਕੇ ਤੁਹਾਨੂੰ ਦਿਖਾ ਦਿੰਦੀ ਹਾਂ। ਕਲਰ ਵੀ ਬਹੁਤ ਸੋਹਣਾ ਹੈ ਤੇ ਪ੍ਰਿੰਟ ਵੀ ਬਹੁਤ ਸੋਹਣਾ ਹੈ। ਸਹੀ ਆ ਗਿਆ।
ਹੂੰ
ਤੇ ਮੈਂ ਤੁਹਾਨੂੰ ਦੱਸਦਾ ਕਿ ਜੇ ਤੁਸੀਂ ਦੋ ਸੂਟ ਚੱਕੋਗੇ ਤਾਂ ਗਿਆਰਾਂ ਗਿਆਰਾਂ ਸੌ ਦੇ ਆਉਣਗੇ, ਇੱਕ ਸੂਟ ਲਓਗੇ ਤਾਂ ਸਾਢੇ ਗਿਆਰਾਂ ਸੌ ਦਾ ਆਊਗਾ। ਠੀਕ ਹੈ ਜੀ, ਆਫਰ ਦੇ ਵਿੱਚ ਦੇਵਾਂਗੇ। ਉਹੀ ਪ੍ਰਿੰਟ, ਕਲਰ ਡਿਫਰੈਂਟ।
ਹੂੰ
ਆ ਲਓ ਜੀ, ਬਹੁਤ ਪਿਆਰਾ ਕਲਰ ਹੈ, ਬਹੁਤ ਜ਼ਿਆਦਾ ਸੋਹਣਾ ਕਲਰ ਹੈ, ਮਿੱਠਾ ਮਿੱਠਾ।
ਹੂੰ
ਲਓ ਜੀ, ਖੂਬਸੂਰਤ ਪ੍ਰਿੰਟ ਔਰ ਖੂਬਸੂਰਤ ਕਲਰ। ਲਓ ਦੇਖੋ, ਲਓ ਜੀ, ਮਸਟਰਡ ਜਿਹਾ ਕਲਰ ਹੈ, ਪ੍ਰਿੰਟ ਵੀ ਬਹੁਤ ਪਿਆਰਾ ਹੈ ਤੇ ਕਲਰ ਤਾਂ ਹੈ ਹੀ ਹੈ ਸੋਹਣਾ। ਔਰ ਪਸ਼ਮੀਨਾ ਹੈਗਾ ਰਾਮਟੈਕਸ ਦਾ, ਬਾਰ-ਬਾਰ ਦੱਸਣ ਦੀ ਲੋੜ ਨਹੀਂ। ਜਿੰਨੇ ਵੀ ਸੂਟ ਦਿਖਾਉਂਗੀ ਅੱਜ ਦੀ ਵੀਡੀਓ 'ਚ, ਟੋਟਲੀ ਸਾਰੇ ਰਾਮਟੈਕਸ ਦੇ ਦਿਖਾਉਂਗੀ, ਕਿਉਂਕਿ ਤੁਸੀਂ ਅੱਖਾਂ ਬੰਦ ਕਰਕੇ ਯਕੀਨ ਕਰ ਸਕਦੇ ਹੋ ਰਾਮਟੈਕਸ ਦੇ ਕਿ ਬੁਰ ਨਹੀਂ ਆਊਗਾ, ਕੋਈ ਪ੍ਰੋਬਲਮ ਨਹੀਂ ਆਊਗੀ। ਠੀਕ ਹੈ ਜੀ, ਚਲੋ ਨੈਕਸਟ ਦੇਖੋ। ਆ ਲਓ, ਅਨੀਅਨ ਜਿਹਾ ਸ਼ੇਡ ਹੈ।
ਹੂੰ
ਲਓ ਇਹ ਆ ਲਓ ਜੀ, ਕਲਰ ਪ੍ਰਿੰਟ ਸਾਰੇ ਬਹੁਤ ਸੋਹਣੇ ਆ। ਲਓ ਜੀ, ਹੁਣ ਜਿਹੜਾ ਮੈਂ ਆ ਦਿਖਾ ਰਹੀ ਹਾਂ ਨਾ ਪਸ਼ਮੀਨਾ, ਇਹਦੇ ਵਿੱਚ ਥੋੜੀਆਂ ਲਾਈਨਾਂ ਲਾਈਨਾਂ ਨੇ। ਆ ਦੇਖੋ, ਸਟੱਫ ਦੇ ਵਿੱਚ ਨੇੜੇ ਕਰਕੇ ਦਿਖਾ ਦਿੰਦੀ ਆ। ਦੇਖੋ, ਲਾਈਨਾਂ ਨੇ ਇਹਦੇ ਵਿੱਚ ਬਰੀਕ ਬਰੀਕ ਜੀਆਂ, ਤੇ ਜਿਹੜੀ ਸਲਵਾਰ ਹੈਗੀ ਆ ਉਹਦੇ 'ਚ ਨਹੀਂ ਹੈਗੀਆਂ। ਲਓ,
ਹੂੰ।
ਠੀਕ ਹੈ। ਤੇ ਕਲਰ ਦੇਖ ਲਓ ਤੁਸੀਂ ਕਿਹੜਾ ਹੋਊਗਾ, ਪਿਸਤਾ ਟਾਈਪ ਜਿਹਾ ਹੀ ਹੈ, ਲਾਈਟ ਜਾਂ ਡਲ ਪਿਸਤਾ ਜਿਹਾ, ਹਨਾ?
ਠੀਕ ਹੈ, ਠੀਕ ਹੈ।
ਸਹੀ ਆ ਰਿਹਾ। ਲਓ ਜੀ, ਅਗਲਾ ਇਹਦੇ ਵਿੱਚ ਕਲਰ ਦੇਖ ਲਓ, ਇਹ ਵਾਲਾ ਕਲਰ ਹੈ। ਆ ਲਓ, ਬੜਾ ਸੋਹਣਾ ਕਲਰ ਹੈ ਇਹ ਵੀ। ਆ ਲਓ, ਬੀਬਾ ਪ੍ਰਿੰਟ ਹੈ, ਬੀਬਾ ਬੀਬਾ ਕਲਰ ਔਰ ਬੀਬਾ ਪ੍ਰਿੰਟ। ਆ ਲਓ, ਸਿਲਵਰ ਗ੍ਰੇ ਜਿਹਾ ਕਲਰ ਹੈ। ਠੀਕ ਹੈ ਜੀ, ਚਲੋ ਨੈਕਸਟ ਦੇਖੋ। ਇਹਦੇ ਵਿੱਚ ਹੀ ਕਲਰ ਦਿਖਾ ਰਹੇ, ਦੋ ਡਿਜ਼ਾਈਨ ਦਿਖਾਏ ਨੇ ਔਰ ਕਲਰ ਇਹਦੇ ਵਿੱਚ ਚਾਰ ਚਾਰ ਨੇ ਦੋਨੋਂ ਡਿਜ਼ਾਈਨਸ ਦੇ ਵਿੱਚ। ਇਹ ਲਾਈਨਾਂ ਵਾਲਾ ਪਸ਼ਮੀਨਾ ਹੈਗਾ, ਇਹਦੇ ਵਿੱਚ ਲਾਈਨਾਂ ਮਤਲਬ ਫੀਲ ਫੀਲ ਆਉਂਦੀ ਹੈ ਲਾਈਨਾਂ ਦੀ, ਫੀਲ ਨਹੀਂ ਆਉਂਦੀ, ਦੇਖਣ ਨੂੰ ਲਾਈਨਾਂ ਹੈ। ਠੀਕ ਹੈ ਜੀ, ਤੇ ਆਹ ਹੈਗੀ ਸਲਵਾਰ, ਹੂੰ ਲਓ ਜੀ, ਬਹੁਤ ਪਿਆਰਾ ਕਲਰ ਹੈ ਤੇ ਬਹੁਤ ਹੀ ਪਿਆਰਾ ਜਿਹਾ ਪ੍ਰਿੰਟ।
ਡਿਜ਼ਾਈਨ ਇਹ ਤਾਂ ਡਿਜ਼ਾਈਨ ਜਿਹਾ ਹੀ ਬਣਿਆ ਉੱਤੇ।
ਅਗਲਾ ਦੇਖੋ, ਇਹ ਆ ਲਓ, ਠੀਕ ਹੈ ਜੀ, ਸਹੀ ਦਿਖ ਰਿਹਾ। ਲਓ, ਤੇ ਆ ਹੈਗੀ ਸਲਵਾਰ। ਆਹ ਲਓ ਜੀ, ਇਹ ਤਾਂ ਸੀਗੇ ਵਿਦਆਊਟ ਦੁਪੱਟਾ, ਵਿਦਆਊਟ ਸ਼ਾਲ ਮੈਚਿੰਗ ਸੂਟ, ਠੀਕ ਹੈ। ਦੋ ਪ੍ਰਿੰਟ ਸੀਗੇ ਉਹਦੇ ਵਿੱਚ, ਅੱਗੇ ਚਾਰ ਚਾਰ ਕਲਰ ਸੀ। ਕੋਈ ਇੱਕ ਸੂਟ ਚੱਕਦੇ ਹੋ ਗਿਆਰਾਂ ਸੌ ਪੰਜਾਹ ਦਾ, ਗਿਆਰਾਂ ਸੌ ਪੰਜਾਹ ਦਾ, ਦੋ ਚੱਕਦੇ ਹੋ ਤਾਂ ਬਾਈ ਸੌ ਦੇ, ਗਿਆਰਾਂ ਗਿਆਰਾਂ ਸੌ ਦੇ, ਠੀਕ ਹੈ ਜੀ। ਲਓ ਜੀ, ਇਹ ਵਾਲਾ ਰੂਲ ਆ ਜਿਹੜਾ ਉਹ ਇਹਨਾਂ ਤੇ ਵੀ ਲਾਗੂ ਹੋਊਗਾ। ਵੈਸੇ ਇਹ ਉੱਨੀ ਸੌ ਪਚਾਨਵੇਂ ਪਚਾਨਵੇਂ ਦੇ ਸੂਟ ਹੋਣਗੇ ਜੀ, ਜਿੰਨੇ ਵੀ ਹੁਣ ਸ਼ਾਲ ਵਾਲੇ ਦਿਖਾਉਂਗੀ, ਰਾਮਟੈਕਸ ਦੇ ਦਿਖਾਉਂਗੀ, ਪਰ ਜੇ ਦੋ ਚੱਕੋਗੇ ਸਾਢੇ ਉੱਨੀ ਉੱਨੀ ਸੌ ਦੇ ਹੋ ਜਾਣਗੇ। ਲਓ, ਪਹਿਲਾ ਕਲਰ ਸਿਲਵਰ ਜਿਹਾ ਕਲਰ ਹੈ, ਉਹ ਸੌਰੀ ਗ੍ਰੇ ਕਲਰ, ਬਹੁਤ ਸੋਹਣਾ ਸੂਟ ਹੈ, ਐਨ ਵਧੀਆ ਪਿਓਰ ਪਸ਼ਮੀਨਾ, ਜਮਾ ਠੰਡ ਨਹੀਂ ਲੱਗਣੀ ਹੈਗੀ ਪਾ ਕੇ। ਲਓ ਜੀ, ਤੇ ਨਾ ਹੀ ਬੁਰਾ ਵੀ, ਬਹੁਤ ਸੋਹਣਾ ਵਰਕ ਦਾ ਫਲਾਵਰ ਬਣਿਆ ਹੋਇਆ ਉੱਪਰ ਇੱਕ ਬਹੁਤ ਪਿਆਰਾ ਜਿਹਾ, ਐਨ ਸੋਬਰ, ਬੜੀ ਸੋਹਣੇ ਜਿਹੇ ਸੂਟ ਨੇ ਇਹ। ਵੱਡਾ ਸਾਰਾ ਇੱਕ ਫਲਾਵਰ ਔਰ ਘੇਰੇ ਤੇ ਫੇਰ ਤੁਹਾਨੂੰ ਵਰਕ ਮਿਲੂਗਾ। ਘੇਰੇ ਤੇ ਵਰਕ ਵੀ ਬਹੁਤ ਸੋਹਣਾ, ਮੈਂ ਨਾਪਦਾ ਘੇਰਾ ਹਨਾ। ਇੰਚੀ ਟੇਪ ਨਹੀਂ ਲੱਭ ਰਿਹਾ, ਮੈਨੂੰ ਇੰਚੀ ਟੇਪ ਨਹੀਂ ਲੱਭਿਆ ਜੀ। ਪੱਚੀ ਛੱਬੀ ਘੇਰਾ ਤਾਂ ਹੋਊਗਾ ਆਰਾਮ ਨਾਲ। ਚਲੋ ਆਹ ਲਓ ਜੀ, ਇਹ ਹੈਗੀ ਆ ਇਹਦੀ ਨੈਕ ਦੇ ਉੱਪਰ ਵਰਕ ਹੋਇਆ, ਬੜੀ ਲੰਬੀ ਪੱਟੀ ਵਰਕ ਹੋਇਆ ਵੇ, ਠੀਕ ਹੈ ਜੀ। ਵਿੱਚ ਥੋੜੀ ਥੋੜੀ ਸਰਵੋਸਕੀ ਵੀ ਲੱਗੀ ਹੈ। ਕਾਫੀ ਪਿਆਰੇ ਸੂਟ ਨੇ, ਬਕਾਇਦਾ ਸਟੈਂਪ ਮਿਲੂਗੀ ਰਾਮਟੈਕਸ ਦੀ, ਤੇ ਨਾਲ ਮਿਲੂਗਾ ਜੀ ਇਹ ਪਿਆਰਾ ਜਿਹਾ ਸ਼ਾਲ, ਹਲਕਾ ਪਿਆ ਜਮੀ, ਬਿਲਕੁਲ ਹਲਕੇ ਸ਼ਾਲ ਔਰ ਪੂਰੇ ਐਨ ਖੁੱਲੇ ਡੁੱਲੇ। ਆਹ ਲਓ, ਪੂਰੇ ਲੰਬੇ ਚੌੜੇ ਵਧੀਆ। ਲਓ ਜੀ, ਬਹੁਤ ਸੋਹਣੇ ਸ਼ਾਲ ਨੇ ਤੇ ਪ੍ਰਾਈਸ ਕੁਛ ਵੀ ਨਹੀਂ ਹੈਗੀ ਇੰਨੇ ਸੋਹਣੇ ਸੂਟ ਦੀ, ਸਿਰਫ ਉੱਨੀ ਸੌ ਪਚਾਨਵੇਂ, ਇੱਕ ਨੌਂ ਨੌਂ ਪੰਜ। ਅਗਰ ਦੋ ਸੂਟ ਚੱਕ ਲਓਗੇ ਤਾਂ ਪੰਜਾਹ ਪੰਜਾਹ ਲੈਸ, ਕੋਈ ਵੀ ਦੋ ਸੂਟ ਚੱਕੋਗੇ ਜੀ ਪੂਰੀ ਵੀਡੀਓ ਦੇ ਵਿੱਚੋਂ ਜਿਹੜੇ ਮਰਜ਼ੀ। ਚਲੋ ਨੈਕਸਟ ਦੇਖੋ, ਅਗਲਾ ਇਹ ਵਾਲਾ ਵਾਈਨ ਕਲਰ, ਸੇਮ ਪ੍ਰਿੰਟ ਆ, ਸੌਰੀ ਸੇਮ ਪੈਟਰਨ ਹੈਗਾ ਵਰਕ ਦਾ, ਬਿਲਕੁਲ ਸੇਮ। ਲਓ, ਉਦਾਂ ਹੀ ਫਲਾਵਰ, ਉਦਾਂ ਹੀ ਘੇਰਾ, ਉਦਾਂ ਹੀ ਨੈਕ ਦੇ ਉੱਪਰ ਵਰਕ, ਕਾਫੀ ਪਿਆਰਾ ਲੱਗਦਾ ਸੂਟ, ਵਾਈਨ ਕਲਰ ਦੇ ਵਿੱਚ ਹੈਗਾ, ਠੀਕ ਹੈ ਜੀ। ਆਹ ਜਿਹੜੇ ਛੋਟੇ ਛੋਟੇ ਫਲਾਵਰ ਨੇ ਨਾ, ਇਹ ਤਾਂ ਬਾਹਲੇ ਜ਼ਿਆਦਾ ਸੋਹਣੇ ਲੱਗਦੇ ਆ, ਨਿੱਕੇ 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 ਜਿਹੇ, ਠੀਕ ਹੈ ਜੀ। ਪੰਜ ਮੀਟਰ ਦਾ ਸੂਟ ਮਿਲੂਗਾ ਰਨਿੰਗ ਦੇ ਵਿੱਚ, ਠੀਕ ਹੈ। ਤੇ ਇਹ ਹੈਗਾ ਜੀ ਇਹਦਾ ਸ਼ਾਲ। ਸ਼ਾਲ ਖੋਲ ਦਿੰਨੇ ਆ, ਸ਼ਾਲ ਖੋਲਣਾ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ।
ਆ ਲਓ ਜੀ, ਲਓ, ਬੜੇ ਸੋਹਣੇ ਸ਼ਾਲ ਹੈ। ਪੱਲਿਆਂ ਤੇ ਬੜਾ ਸੋਹਣਾ ਬਾਰਡਰ ਹੈ, ਕੰਨੀਆਂ ਤੇ ਵੀ ਲਾਈਨਾਂ ਲਾਈਨਾਂ ਜਿਹੀਆਂ ਨੇ। ਹਲਕੇ ਹਲਕੇ ਸ਼ਾਲ ਬੜੇ ਹੀ ਸੋਹਣੇ ਲੱਗਦੇ ਆ। ਤੇ ਪ੍ਰਾਈਸ ਹੋਊਗੀ ਜੀ ਇਹਦੀ, ਪਹਿਲਾਂ ਦੱਸਤੀ ਜਿਹੜੀ ਉਹ ਵੀ ਹੈ, ਬਾਰ ਬਾਰ ਨਹੀਂ ਦੱਸਦੇ ਹੁਣ। ਲਓ, ਮਹਿਰੂਨ ਕਲਰ, ਇਹਦਾ ਨਾ ਚੇਂਜ ਹੋ ਗਿਆ, ਪੈਟਰਨ ਚੇਂਜ ਹੋ ਗਿਆ ਇਹਦਾ। ਪਿਆਰਾ ਜਿਹਾ ਮਹਿਰੂਨ ਕਲਰ। ਆ ਲਓ, ਬਹੁਤ ਸੋਹਣਾ, ਬਹੁਤ ਜ਼ਿਆਦਾ ਸੋਹਣਾ। ਇੱਕ ਉੱਪਰ ਫਲਾਵਰ, ਇੱਕ ਤੁਹਾਨੂੰ ਇੱਥੇ ਨੇੜੇ ਕਰਕੇ ਵੀ ਵਰਕ ਦਿਖਾ। ਵਰਕ ਬਹੁਤ ਸੋਹਣਾ, ਕਾਫੀ ਜ਼ਿਆਦਾ ਸੋਹਣਾ ਵਰਕ ਹੈ ਜੀ ਇਹਦਾ, ਬਹੁਤ ਜ਼ਿਆਦਾ ਸੋਹਣਾ, ਐਨ ਪੂਰਾ ਗੱਠਿਆ ਪਿਆ। ਤੇ ਨੀਚੇ ਘੇਰੇ ਤੇ ਹੋਈ ਹੋਈ ਹੈ ਐਂਕਰਿੰਗ। ਆਹ ਦੋ ਲਾਈਨਾਂ ਵੀ ਐਂਕਰ ਦੀਆਂ ਨੇ। ਇੱਕ ਫਲਾਵਰ ਉੱਪਰ ਜਾ ਕੇ ਛੋਟਾ। ਤੇ ਇਹ ਹੈ ਜੀ ਇਹਦਾ ਸ਼ਾਲ। ਆਹ ਲਓ, ਖੁੱਲੇ ਡੁੱਲੇ ਸ਼ਾਲ, ਬੜਾ ਸੋਹਣਾ ਬਾਰਡਰ, ਠੀਕ ਹੈ। ਕਲਰ ਤਾਂ ਹੈ ਹੀ ਹੈ ਬਹੁਤ ਸੋਹਣਾ। ਲਓ, ਖੂਬਸੂਰਤ ਸੂਟ, ਬਹੁਤ ਘੱਟ ਮਿਨੀਮਮ ਪ੍ਰਾਈਸ ਦੇ ਵਿੱਚ ਮਿਲੂਗਾ ਜੀ ਸੂਟ ਤੁਹਾਨੂੰ ਮਿਨੀਮਮ 'ਚ। ਆ ਲਓ ਜੀ, ਵੱਡਾ ਸਾਰਾ ਇੱਕ ਫਲਾਵਰ ਨੀਚੇ, ਇੱਕ ਕਾਰਨਰ ਤੇ, ਬਹੁਤ ਹੀ ਸੋਹਣਾ ਜਿਹਾ ਵਰਕ, ਠੀਕ ਹੈ। ਦੋ ਛੋਟੇ ਛੋਟੇ ਫਲਾਵਰ ਉੱਪਰ ਵਿਦ ਸਰਵੋਸਕੀ, ਇੱਕ ਆ ਫਲਾਵਰ, ਇੱਕ ਆ ਫਲਾਵਰ, ਠੀਕ ਹੈ ਜੀ। ਤੇ ਇਹ ਹੈ ਇਹਦਾ ਸ਼ਾਲ, ਮੈਂ ਤੁਹਾਨੂੰ ਡਬਲ ਹੀ ਦਿਖਾ ਦੇਣੀ ਹੈ ਇਦਾਂ। ਆ ਲਓ, ਲਓ ਜੀ, ਬਾਰਡਰ ਦੇਖ ਲਓ ਇਹਦਾ, ਠੀਕ ਹੈ। ਪੂਰੇ ਐਨ ਗਰਮ ਸ਼ਾਲ ਨੇ, ਪਰ ਹਲਕੇ ਪਏ ਨੇ ਜਮਾ। ਆ ਪੱਲਿਆਂ ਤੇ ਤੁਹਾਨੂੰ ਫੁੱਲ ਜੇ ਵੀ ਮਿਲ ਜਾਣਗੇ। ਅਗਲਾ ਦੇਖੋ, ਇਹ ਵੀ ਸੋਹਣਾ ਜਿਹਾ ਗ੍ਰੇ ਕਲਰ ਦਾ ਹੈ। ਇਹਦੇ ਨਾਲ ਦਾ ਤੁਸੀਂ ਪਹਿਲਾਂ ਦੇਖ ਚੁੱਕੇ ਹੋ ਸੂਟ, ਇਹ ਉਹਦੇ ਵਰਗਾ ਹੀ ਹੈ। ਲਓ, ਦੋ ਦੋ ਸੂਟ ਨੇ ਜੀ ਇੱਕ ਇੱਕ ਡਿਜ਼ਾਈਨ ਦੇ ਵਿੱਚ, ਠੀਕ ਹੈ। ਆ ਲਓ, ਬਹੁਤ ਸੋਹਣਾ ਸੂਟ ਹੈ। ਇਹ ਹੈਗਾ ਜੀ ਇਹਦਾ ਸ਼ਾਲ। ਸ਼ਾਲ ਤੁਸੀਂ ਪਹਿਲਾਂ ਦੇਖ ਹੀ ਲਿਆ ਉਹਦੇ ਨਾਲ ਦਾ ਵੈਸੇ ਤਾਂ। ਆ ਲਓ, ਇਸ ਤਰ੍ਹਾਂ ਦਾ, ਠੀਕ ਹੈ। ਅਗਲਾ ਦੇਖੋ, ਥੋੜਾ ਅਨੀਅਨ ਟਾਈਪ ਜਿਹਾ ਹੈਗਾ ਇਹ। ਲਓ ਜੀ, ਇਹਦੀ ਡਿਜ਼ਾਈਨਿੰਗ ਹੋਰ ਹੋ ਗਈ ਹੁਣ, ਚੇਂਜ ਹੋ ਗਿਆ। ਆ ਲਓ, ਧਿਆਨ ਨਾਲ ਦੇਖਿਓ। ਨੈਕ ਦੇ ਉੱਪਰ ਇਹ ਵਰਕ, ਘੇਰੇ ਤੇ ਪੈਨਲ ਔਰ ਇੱਕ ਫਲਾਵਰ।
ਤੇ ਆ ਲਓ ਜੀ, ਇਹ ਨੈਕ, ਠੀਕ ਹੈ। ਤੇ ਇਹ ਹੈਗਾ ਜੀ ਇਹਦਾ ਸ਼ਾਲ, ਪੂਰਾ ਖੋਲ ਦਿੰਨੇ ਆ। ਲਓ ਜੀ, ਇਹ ਪੱਲੇ ਫੁੱਲ ਲੱਗੇ ਹੋਏ ਨੇ ਸਾਰੇ। ਇਹ ਹੈਗਾ ਜੀ ਦੂਸਰਾ ਪੱਲਾ ਔਰ ਇਹ ਹੈਗੀ ਇਹਦੀ ਕੰਨੀ, ਠੀਕ ਹੈ ਜੀ। ਘੱਟ ਤੋਂ ਘੱਟ ਪ੍ਰਾਈਸ ਦੇ ਵਿੱਚ ਸੂਟ ਆ ਰਹੇ ਨੇ। ਲਓ ਜੀ, ਇਹ ਥੋੜਾ ਜਿਹਾ ਲਾਈਟ ਕਲਰ ਆ ਗਿਆ, ਪਰ ਸੋਹਣਾ ਕਾਫੀ ਲੱਗਦਾ, ਜਿਵੇਂ ਬੀਬੀ ਨੇ ਪਾਉਣਾ ਹੋਵੇ।
ਆਹੋ।
ਹਾਂ, ਇਹ ਇਹਦੇ ਵਰਗਾ ਹੀ ਹੈ ਜਿਹੜਾ ਤੁਸੀਂ ਦੇਖ ਚੁੱਕੇ ਹੋ ਪਹਿਲਾਂ। ਡਿਜ਼ਾਈਨ ਉਹੀ ਹੈ, ਪਰ ਕਲਰ ਦਾ ਫਰਕ ਪੈ ਗਿਆ ਬਸ। ਆਹ ਲਓ ਜੀ, ਇਹ ਹੈਗਾ ਇਹਦੇ ਨਾਲ ਸ਼ਾਲ। ਸਾਰਾ ਖੋਲਣ ਦੀ ਲੋੜ ਨਹੀਂ ਹੈ ਹੁਣ ਸ਼ਾਲ, ਤੁਸੀਂ ਦੇਖ ਚੁੱਕੇ ਹੋ ਸ਼ਾਲ ਤਾਂ। ਅਗਲਾ ਦੇਖੋ ਇਹ ਵਾਲਾ, ਇਹ ਉਹੀ ਜਿਹੜਾ ਕਾਰਨਰ ਫਲਾਵਰ ਵਾਲਾ। ਲਓ ਜੀ, ਕਾਰਨਰ ਤੇ ਇੱਕ ਫਲਾਵਰ ਵੱਡਾ ਸਾਰਾ, ਬਹੁਤ ਸੋਹਣਾ ਲੱਗਦਾ ਹੈ। ਦਿਖ ਰਿਹਾ ਆਹ ਵਾਲਾ? ਆਹ ਲਓ। ਤੇ ਇਹ ਹੈਗਾ ਜੀ ਇਹਦਾ ਨੈਕ, ਠੀਕ ਹੈ। ਤੇ ਇਹ ਮਿਲੂਗਾ ਜੀ ਇਹਦੇ ਨਾਲ ਸ਼ਾਲ। ਸ਼ਾਲ ਮੈਂ ਤੁਹਾਨੂੰ ਅੱਧਾ ਕੁ ਖੋਲ ਦਿੰਦੀ ਹਾਂ ਇੱਦਾਂ। ਚੈੱਕ ਹੈ ਵਿੱਚ ਸਾਰੇ ਚ। ਇਹ ਹੈਗੇ ਇਹਦੇ ਪੱਲੇ, ਠੀਕ ਹੈ ਜੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।